ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਪੰਜਾਬ ਦੀ ਉਸ ਰਿਆਸਤ ਦੀ, ਜਿਸ ਰਿਆਸਤ ਦੇ ਰਾਜੇ ਨੇ ਅੰਗਰੇਜ਼ਾਂ ਨੂੰ ਸਿੱਧਾ ਹੀ ਕਰ ਦਿੱਤਾ ਸੀ ਇਨਕਾਰ। ਕਿਵੇਂ ਅੰਗਰੇਜ਼ਾਂ ਨੇ ਇਸ ਰਿਆਸਤ ਦੇ ਰਾਜੇ ਨੂੰ ਪੰਜਾਬ ਤੋਂ ਬਾਹਰ ਕੱਢ ਦਿੱਤਾ। ਜੀ ਹਾਂ, ਮੈਂ ਗੱਲ ਕਰਦਾ ਪਿਆ ਜੀ ਪੰਜਾਬ ਦੀ ਰਿਆਸਤ nabha ਰਿਆਸਤ ਦੀ। ਕੀ ਇਤਿਹਾਸ ਹੈ ਨਾਭੇ ਦੀ ਰਿਆਸਤ ਦਾ? ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ ਨਾਭੇ ਦੀ ਰਿਆਸਤ ਦੇ ਉਹ ਅੰਦਰਲੇ ਰਾਜ ਜਿਹੜੇ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਗਾਇਬ ਕਰ ਦਿੱਤੇ ਗਏ। ਸੋ ਵੀਡੀਓ ਦੇ ਲਾਸਟ ਤੱਕ ਜਰੂਰ ਬਣੇ ਰਹੋ ਜੀ। ਮੇਰਾ ਨਾਮ ਹੈ gursewak singh, ਤੁਸੀਂ ਦੇਖ ਰਹੇ ਹੋ gursewak singh vlog। ਹੁਣ ਸ਼ੁਰੂ ਕਰਦੇ ਹਾਂ ਨਾਭੇ ਦੀ ਰਿਆਸਤ ਦਾ ਇਤਿਹਾਸ। ਗੁਰਦਿੱਤ ਸਿੰਘ ਨੇ ਪਿੰਡ ਬਡਰੁੱਖਾਂ ਤੋਂ ਉੱਠ ਕੇ ਆਪਣਾ ਡੇਰਾ ਪਿੰਡ ਨਾਭੇ ਦੇ ਵਿੱਚ ਲਾ ਲਿਆ ਤੇ ਇੱਥੇ ਰਹਿਣਾ ਸ਼ੁਰੂ ਕਰ ਦਿੱਤਾ। ਤੇ ਸਤਾਰਾਂ ਸੌ ਪਚਵੰਜਾ ਈਸਵੀ ਵਿੱਚ ਗੁਰਦਿੱਤ ਸਿੰਘ ਦੇ ਪੋਤਰੇ ਹਮੀਰ ਸਿੰਘ ਨੇ ਨਾਭੇ ਸ਼ਹਿਰ ਨੂੰ ਇੱਕ ਬਹੁਤ ਵੱਡਾ ਨਗਰ ਬਣਾ ਦਿੱਤਾ, ਇੱਥੇ ਬਹੁਤ ਵੱਡਾ ਨਗਰ ਵਸਾ ਦਿੱਤਾ ਤੇ ਨਾਭੇ ਦਾ ਨਾਮ ਦੂਰ ਦੂਰ ਤੱਕ ਪ੍ਰਸਿੱਧ ਹੋ ਗਿਆ। ਸਤਾਰਾਂ ਸੌ ਤਰੇਹਠ ਈਸਵੀ ਵਿੱਚ ਜਦੋਂ ਸਿੱਖਾਂ ਨੇ ਸਰਹੰਦ ਦੇ ਨਵਾਬ ਜੈਨ ਖਾਨ ਨੂੰ ਮਾਰ ਦਿੱਤਾ ਤਾਂ ਸਿੱਖ ਮਿਸਲਾਂ ਨੇ ਪੰਜਾਬ ਦੇ ਵੱਖ-ਵੱਖ ਏਰੀਏ ਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ ਤੇ ਉਦੋਂ ਹੀ ਹਮੀਰ ਸਿੰਘ ਨੇ ਨਾਭੇ ਦੇ ਆਸ-ਪਾਸ ਦੇ ਇਲਾਕਿਆਂ ਨੂੰ ਆਪਣੇ ਅਧੀਨ ਕਰ ਲਿਆ ਤੇ ਨਾਭੇ ਨੂੰ ਇੱਕ ਰਿਆਸਤ ਐਲਾਨ ਕਰ ਦਿੱਤਾ ਤੇ ਨਾਭੇ ਸ਼ਹਿਰ ਨੂੰ ਆਪਣੇ ਰਾਜ ਦੀ ਰਾਜਧਾਨੀ ਬਣਾਇਆ। ਅਠਾਰਾਂ ਸੌ ਦਸ ਈਸਵੀ ਵਿੱਚ ਜਿਹੜੀ ਨਾਭੇ ਦੀ ਰਿਆਸਤ ਸੀ, ਇਹ ਮਾਲਵੇ ਦੀਆਂ ਜਿਹੜੀਆਂ ਸਾਰੀਆਂ ਰਿਆਸਤਾਂ ਸੀ ਉਹਦੇ ਵਿੱਚੋਂ ਪੈਸੇ ਦੇ ਮਾਮਲੇ ਦੇ ਵਿੱਚ ਤੀਜੇ ਨੰਬਰ ਤੇ ਆਉਂਦੀ ਸੀ। ਪਹਿਲੇ ਨੰਬਰ ਤੇ ਆਉਂਦੀ ਸੀ ਪਟਿਆਲਾ ਰਿਆਸਤ, ਦੂਸਰੇ ਨੰਬਰ ਤੇ ਆਉਂਦੀ ਸੀ ਕੈਥਲ ਰਿਆਸਤ ਤੇ ਤੀਸਰੇ ਨੰਬਰ ਤੇ nabha ਰਿਆਸਤ ਆਉਂਦੀ ਸੀ। ਤੇ ਇਹਨਾਂ ਤੋਂ ਬਾਅਦ ਜੀਂਦ, ਮਲੇਰਕੋਟਲਾ, ਫਰੀਦਕੋਟ ਇਹ ਸਾਰੀਆਂ ਮਲਵਈ ਰਿਆਸਤਾਂ ਆਉਂਦੀਆਂ ਸੀ। ਰਾਜਾ ਜਸਵੰਤ ਸਿੰਘ ਦੇ ਸਮੇਂ ਤੇ ਭਾਰਤ ਦੇ ਵਿੱਚ ਅੰਗਰੇਜ਼ ਹਕੂਮਤ ਨਵੀਂ-ਨਵੀਂ ਉੱਭਰ ਰਹੀ ਸੀ ਤੇ nabha ਰਿਆਸਤ ਅੰਗਰੇਜ਼ ਹਕੂਮਤ ਦੇ ਨੇੜੇ ਆਉਣ ਲੱਗੀ ਤੇ ਜਿਹੜਾ ਰਾਜਾ ਜਸਵੰਤ ਸਿੰਘ ਸੀ ਇਹ ਅੰਗਰੇਜ਼ਾਂ ਦੀਆਂ ਮਹਿਫਲਾਂ ਦੇ ਵਿੱਚ ਹੀ ਜ਼ਿਆਦਾਤਰ ਆਉਣ ਲੱਗੇ। ਅਠਾਰਾਂ ਸੌ ਚੌਦਾਂ ਈਸਵੀ ਦੇ ਵਿੱਚ ਹੋਈ ਅੰਗਰੇਜ਼ ਗੋਰਖਾ ਜੰਗ ਦੌਰਾਨ ਨਾਭੇ ਰਿਆਸਤ ਨੇ ਪੂਰਾ ਅੰਗਰੇਜ਼ਾਂ ਦਾ ਸਾਥ ਦਿੱਤਾ। ਫਿਰ ਇਸ ਤੋਂ ਬਾਅਦ ਅਠਾਰਾਂ ਸੌ ਅਠੱਤੀ ਈਸਵੀ ਦੇ ਵਿੱਚ ਹੋਈ ਅੰਗਰੇਜ਼ ਅਫਗਾਨ ਜੰਗ ਦੌਰਾਨ ਰਾਜਾ ਜਸਵੰਤ ਸਿੰਘ ਨੇ ਅੰਗਰੇਜ਼ਾਂ ਦਾ ਭਰਪੂਰ ਸਾਥ ਦਿੱਤਾ। ਤਾਂ ਅੰਗਰੇਜ਼ਾਂ ਨੇ ਰਾਜਾ ਜਸਵੰਤ ਸਿੰਘ ਤੋਂ ਖੁਸ਼ ਹੋ ਕੇ ਰਾਜਾ ਜਸਵੰਤ ਸਿੰਘ ਨੂੰ ਬਹੁਤ ਜ਼ਿਆਦਾ ਤੋਹਫਿਆਂ ਦੇ ਨਾਲ ਨਵਾਜਿਆ, ਬਹੁਤ ਜ਼ਿਆਦਾ ਤੋਹਫੇ ਗਿਫਟ ਦਿੱਤੇ ਗਏ ਸੀ ਰਾਜਾ ਜਸਵੰਤ ਸਿੰਘ ਨੂੰ ਅੰਗਰੇਜ਼ਾਂ ਵੱਲੋਂ ਕਿ ਤੂੰ ਸਾਡੀ ਬਹੁਤ ਮਦਦ ਕੀਤੀ ਹੈ। ਰਾਜਾ ਜਸਵੰਤ ਸਿੰਘ ਦੀ ਮੌਤ ਤੋਂ ਬਾਅਦ ਨਾਭੇ ਦੀ ਰਿਆਸਤ ਤੇ ਬੈਠਦੇ ਹਨ ਜਸਵੰਤ ਸਿੰਘ ਰਾਜਾ ਦੇ ਪੁੱਤਰ ਦਵਿੰਦਰ ਸਿੰਘ ਰਾਜਾ। ਅਠਾਰਾਂ ਸੌ ਪੰਤਾਲੀ ਈਸਵੀ ਦੇ ਵਿੱਚ ਹੋਈ ਲਾਹੌਰ ਦਰਬਾਰ ਤੇ ਅੰਗਰੇਜ਼ਾਂ ਵਿਚਾਲੇ ਜੰਗ ਦੌਰਾਨ ਰਾਜਾ ਦਵਿੰਦਰ ਸਿੰਘ ਨੇ ਲਾਹੌਰ ਦਰਬਾਰ ਦੀ ਹਮਾਇਤ ਕੀਤੀ। ਹੁਣ ਇਸ ਗੱਲ ਤੋਂ ਨਾਰਾਜ਼ ਹੋ ਕੇ ਅੰਗਰੇਜ਼ਾਂ ਨੇ ਰਾਜਾ ਦਵਿੰਦਰ ਸਿੰਘ ਨੂੰ ਧੱਕੇ ਦੇ ਨਾਲ ਗੱਦੀ ਤੋਂ ਉਤਾਰ ਦਿੱਤਾ ਤੇ ਰਾਜਾ ਦਵਿੰਦਰ ਸਿੰਘ ਦੇ ਸੱਤ ਸਾਲ ਦੇ ਪੁੱਤਰ ਭਰਪੂਰ ਸਿੰਘ ਨੂੰ ਨਾਭੇ ਰਿਆਸਤ ਦੀ ਗੱਦੀ ਤੇ ਬਿਠਾ ਦਿੱਤਾ। ਹੁਣ ਜਿਵੇਂ ਜਿਵੇਂ ਹੀ ਭਰਪੂਰ ਸਿੰਘ ਜਵਾਨ ਹੁੰਦਾ ਗਿਆ, ਉਵੇਂ ਹੀ ਉਹਦੀਆਂ ਅੰਗਰੇਜ਼ਾਂ ਦੇ ਨਾਲ ਜਿਹੜੀਆਂ ਨਜ਼ਦੀਕੀਆਂ ਸੀ ਉਹ ਬਹੁਤ ਜ਼ਿਆਦਾ ਵੱਧਦੀਆਂ ਗਈਆਂ। ਅਠਾਰਾਂ ਸੌ ਸਤਵੰਜਾ ਈਸਵੀ ਵਿੱਚ ਹੋਏ ਭਾਰਤੀਆਂ ਦੇ ਅੰਗਰੇਜ਼ਾਂ ਖਿਲਾਫ ਵਿਦਰੋਹ ਦੇ ਵਿੱਚ ਰਾਜਾ ਭਰਪੂਰ ਸਿੰਘ ਨੇ ਅੰਗਰੇਜ਼ਾਂ ਦਾ ਪੂਰਾ ਸਾਥ ਦਿੱਤਾ ਤੇ ਰਾਜਾ ਭਰਪੂਰ ਸਿੰਘ ਜੀਆਂ ਦੀ ਮੌਤ ਤੋਂ ਬਾਅਦ ਨਾਭੇ ਦੀ ਗੱਦੀ ਤੇ ਬੈਠਦੇ ਹਨ ਰਾਜਾ ਭਰਪੂਰ ਸਿੰਘ ਜੀਆਂ ਦੇ ਛੋਟੇ ਭਰਾ ਭਗਵਾਨ ਸਿੰਘ। ਜਿਹੜਾ ਰਾਜਾ ਭਗਵਾਨ ਸਿੰਘ ਸੀ, ਇਹ ਆਪਣੇ ਵਿੱਚ ਹੀ ਮਸਤ ਰਹਿੰਦਾ ਸੀ, ਇਹ ਕੋਈ ਵੀ ਫੈਸਲਾ ਖੁੱਲ੍ਹ ਕੇ ਨਹੀਂ ਸੀ ਲੈਂਦਾ। ਰਾਜਾ ਭਗਵਾਨ ਸਿੰਘ ਜੀਆਂ ਦਾ ਕੋਈ ਵੀ ਵਾਰਸ ਨਹੀਂ ਸੀ ਤੇ ਰਾਜਾ ਭਗਵਾਨ ਸਿੰਘ ਜੀਆਂ ਦੀ ਮੌਤ ਤੋਂ ਬਾਅਦ ਰਾਜਾ ਹਮੀਰ ਸਿੰਘ ਵੱਲੋਂ ਚਲਾਇਆ ਗਿਆ ਨਾਭੇ ਦੀ ਗੱਦੀ ਦਾ ਵੰਸ਼ ਇੱਥੇ ਹੀ ਖਤਮ ਹੋ ਜਾਂਦਾ ਹੈ। ਤਾਂ ਫਿਰ ਉਦੋਂ ਹੀ ਜੀਂਦ ਰਿਆਸਤ ਨੇ ਨਾਭੇ ਦੀ ਕਮਾਨ ਸੰਭਾਲੀ। ਜੀਂਦ ਰਿਆਸਤ ਦੇ ਵਿੱਚੋਂ ਹੀਰਾ ਸਿੰਘ ਨੂੰ ਨਾਭੇ ਦਾ ਰਾਜਾ ਬਣਾ ਦਿੱਤਾ ਗਿਆ ਸੀ। ਹੀਰਾ ਸਿੰਘ ਨੇ ਨਾਭੇ ਦੇ ਆਮ ਲੋਕਾਂ ਲਈ ਬਹੁਤ ਭਲਾਈ ਦੇ ਕੰਮ ਕੀਤੇ, ਪਰ ਇੱਥੇ ਉਹਨੇ ਅੰਗਰੇਜ਼ਾਂ ਦਾ ਵੀ ਪੂਰਾ ਸਾਥ ਦਿੱਤਾ। ਹੀਰਾ ਸਿੰਘ ਨੇ ਨਾਭੇ ਦੇ ਵਿੱਚ ਇੱਕ ਬਹੁਤ ਆਲੀਸ਼ਾਨ ਮਹਿਲ ਵੀ ਬਣਵਾਇਆ ਸੀ, ਜਿਸ ਨੂੰ ਕਿ ਅੱਜ ਆਪਾਂ ਹੁਣ ਹੀਰਾ ਮਹਿਲ ਦੇ ਨਾਂ ਨਾਲ ਜਾਣਦੇ ਹਾਂ। ਤੇ ਰਾਜਾ ਹੀਰਾ ਸਿੰਘ ਦੇ ਸਮੇਂ ਤੇ ਹੀ ਨਾਭੇ ਦੇ ਵਿੱਚ ਫੌਜੀ ਛਾਉਣੀ ਤੇ ਰੇਲਵੇ ਸਟੇਸ਼ਨ ਬਣਾਇਆ ਗਿਆ ਤੇ ਉਸੇ ਸਮੇਂ ਹੀ ਰਾਜਾ ਹੀਰਾ ਸਿੰਘ ਨੇ ਨਾਭੇ ਦੇ ਵਿੱਚ ਪੰਜ ਆਲੀਸ਼ਾਨ ਦਰਵਾਜ਼ੇ ਵੀ ਬਣਾਏ ਸੀ, ਜਿਨ੍ਹਾਂ ਦੇ ਵਿੱਚੋਂ ਕੁਝ ਦਰਵਾਜ਼ੇ ਅੱਜ ਵੀ ਨਾਭੇ ਦੇ ਵਿੱਚ ਮੌਜੂਦ ਹਨ। ਜਿਹੜਾ ਅੱਜ ਤੁਸੀਂ ਨਾਭੇ ਦੇ ਵਿੱਚ ਬਣਿਆ ਹੋਇਆ ਸਰਕਾਰੀ ਹਸਪਤਾਲ ਦੇਖਦੇ ਹੋ ਨਾ, ਇਹ ਵੀ ਰਾਜਾ ਹੀਰਾ ਸਿੰਘ ਦੇ ਸਮੇਂ ਤੇ ਹੀ ਬਣਿਆ ਹੋਇਆ ਹੈ। ਰਾਜਾ ਹੀਰਾ ਸਿੰਘ ਨੂੰ ਪੜ੍ਹਾਈ ਵਿੱਦਿਆ ਦੇ ਨਾਲ ਬਹੁਤ ਜ਼ਿਆਦਾ ਲਗਾਵ ਸੀ, ਇਸ ਕਰਕੇ ਉਹਨਾਂ ਨੇ ਨਾਭੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਸਕੂਲ ਖੋਲ੍ਹੇ ਸੀ। ਤੇ ਰਾਜਾ ਹੀਰਾ ਸਿੰਘ ਦੇ ਸਮੇਂ ਤੇ ਹੀ nabha ਤੇ ਉਸ ਦੇ ਆਸ-ਪਾਸ ਦੇ ਏਰੀਆ ਦੇ ਵਿੱਚ ਬਹੁਤ ਵੱਡੀਆਂ ਤੇ ਸ਼ਾਹੀ ਇਮਾਰਤਾਂ ਬਣੀਆਂ ਸੀ। ਰਾਜਾ ਹੀਰਾ ਸਿੰਘ ਨੇ ਸ਼ਸਤਰਾਂ, ਘੋੜਿਆਂ ਤੇ ਸ਼ਾਹੀ ਇਮਾਰਤਾਂ ਦੇ ਬਹੁਤ ਖੁੱਲ੍ਹ ਕੇ ਖਰਚ ਕੀਤਾ ਸੀ। ਅਠਾਰਾਂ ਸੌ ਉਨਾਸੀ ਈਸਵੀ ਦੇ ਵਿੱਚ ਹੋਈ ਅੰਗਰੇਜ਼ ਅਫਗਾਨ ਜੰਗ ਦੌਰਾਨ ਰਾਜਾ ਹੀਰਾ ਸਿੰਘ ਨੇ ਅੰਗਰੇਜ਼ਾਂ ਦਾ ਪੂਰਾ ਸਾਥ ਦਿੱਤਾ। ਅੰਗਰੇਜ਼ਾਂ ਨੂੰ ਖਾਣ ਪੀਣ ਦਾ ਸਮਾਨ, ਘੋੜੇ, ਸ਼ਸਤਰ ਆਦਿ ਪ੍ਰੋਵਾਈਡ ਕਰਵਾਏ, ਉਹਨਾਂ ਨੂੰ ਦਿੱਤੇ ਤੇ ਇਸ ਗੱਲ ਤੋਂ ਅੰਗਰੇਜ਼ਾਂ ਨੇ ਖੁਸ਼ ਹੋ ਕੇ ਰਾਜਾ ਹੀਰਾ ਸਿੰਘ ਨੂੰ ਮਹਾਰਾਜਾ ਹੀਰਾ ਸਿੰਘ ਦੀ ਪਦਵੀ ਦੇ ਦਿੱਤੀ, ਮਹਾਰਾਜਾ ਦੀ ਪਦਵੀ ਦੇ ਦਿੱਤੀ ਗਈ ਸੀ। ਰਾਜਾ ਹੀਰਾ ਸਿੰਘ ਤੋਂ ਮਹਾਰਾਜਾ ਹੀਰਾ ਸਿੰਘ ਬਣਾ ਦਿੱਤਾ ਗਿਆ ਸੀ ਤੇ ਮਹਾਰਾਜਾ ਹੀਰਾ ਸਿੰਘ ਨੂੰ ਦਿੱਲੀ ਦਰਬਾਰ ਵੱਲੋਂ ਰਾਜਾ ਏ ਰਾਜਗਾਨ ਦਾ ਖਿਤਾਬ ਵੀ ਦਿੱਤਾ ਗਿਆ ਸੀ। ਮਹਾਰਾਜਾ ਹੀਰਾ ਸਿੰਘ ਦੀ ਮੌਤ ਤੋਂ ਬਾਅਦ ਨਾਭੇ ਦੀ ਗੱਦੀ ਤੇ ਬੈਠਦੇ ਹਨ ਮਹਾਰਾਜਾ ਹੀਰਾ ਸਿੰਘ ਦੇ ਪੁੱਤਰ ਮਹਾਰਾਜਾ ਰਿਪੂ ਦਮਨ ਸਿੰਘ। ਮਹਾਰਾਜਾ ਰਿਪੂ ਦਮਨ ਸਿੰਘ ਬਹੁਤ ਨੇਕ ਦਿਲ ਇਨਸਾਨ ਸੀ, ਪਰ ਅੰਗਰੇਜ਼ਾਂ ਦੇ ਮਾਮਲੇ ਦੇ ਵਿੱਚ ਇਹ ਬਿਲਕੁਲ ਹੀ ਉਲਟ ਸੀ। ਮਹਾਰਾਜਾ ਰਿਪੂ ਦਮਨ ਸਿੰਘ ਸਦਾ ਪ੍ਰਮਾਤਮਾ ਨੂੰ ਧਿਆਉਣ ਵਾਲਾ ਮਹਾਰਾਜਾ ਸੀ। ਜਿਹੜੇ ਮਹਾਰਾਜਾ ਰਿਪੂ ਦਮਨ ਸਿੰਘ ਸੀ, ਇਹ ਅੰਗਰੇਜ਼ਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦੇ। ਜਦੋਂ ਮਹਾਰਾਜਾ ਹੀਰਾ ਸਿੰਘ ਦੀ ਮੌਤ ਤੋਂ ਬਾਅਦ ਮਹਾਰਾਜਾ ਰਿਪੂ ਦਮਨ ਸਿੰਘ ਜੀ ਨੂੰ ਗੱਦੀ ਤੇ ਬਿਠਾਇਆ ਗਿਆ ਤਾਂ ਇਹਨਾਂ ਨੇ ਆਪਣੀ ਗੱਦੀ ਦੀ ਰਸਮ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੇ ਪੰਜਾਂ ਪਿਆਰਿਆਂ ਤੋਂ ਕਰਵਾਈ ਸੀ। ਹੁਣ ਇਸ ਗੱਲ ਦਾ ਅੰਗਰੇਜ਼ਾਂ ਨੇ ਬਹੁਤ ਜ਼ਿਆਦਾ ਰੋਸ ਵੀ ਜਤਾਇਆ ਸੀ ਕਿ ਸਾਡੇ ਹੁੰਦਿਆਂ ਬਿਨਾਂ ਕਿਸੇ ਅਫਸਰ ਤੋਂ, ਬਿਨਾਂ ਕਿਸੇ ਜਰਨਲ ਤੋਂ ਇੱਕ ਗੱਦੀ ਦਾ ਮੁਖੀ ਕਿਵੇਂ ਥਾਪ ਦਿੱਤਾ ਗਿਆ। ਤਾਂ ਇੱਥੇ ਮਹਾਰਾਜਾ ਰਿਪੂ ਦਮਨ ਸਿੰਘ ਜੀ ਨੇ ਇਹ ਗੱਲ ਕਹੀ ਸੀ ਕਿ ਇਹ ਜਿਹੜਾ ਰਾਜ ਹੈ, ਇਹ ਸਾਡੇ ਗੁਰਾਂ ਦੀ ਬਖਸ਼ੀ ਹੋਈ ਦਾਤ ਹੈ, ਇਸ ਵਿੱਚ ਅੰਗਰੇਜ਼ਾਂ ਦਾ ਕੋਈ ਵੀ ਸੰਬੰਧ ਨਹੀਂ ਹੈ। ਇਤਿਹਾਸ ਦੱਸਦਾ ਹੈ ਕਿ ਜਦੋਂ ਇਹ ਗੱਲ ਅੰਗਰੇਜ਼ਾਂ ਨੇ ਸੁਣੀ ਤਾਂ ਉਹਨਾਂ ਨੇ ਨਾਭੇ ਰਿਆਸਤ ਦੀਆਂ ਸਾਰੀਆਂ ਸਹੂਲਤਾਂ ਨੂੰ ਵਾਪਸ ਲੈ ਲਿਆ ਸੀ। ਇੱਕ ਵੀ ਸਹੂਲਤ ਨਹੀਂ ਸੀ ਦਿੱਤੀ ਗਈ ਨਾਭੇ ਦੀ ਰਿਆਸਤ ਨੂੰ, ਸਾਰੀਆਂ ਸਹੂਲਤਾਂ ਹੀ ਉਹਨਾਂ ਨੇ ਵਾਪਸ ਲੈ ਲਈਆਂ ਸੀ ਜਦੋਂ ਮਹਾਰਾਜਾ ਰਿਪੂ ਦਮਨ ਸਿੰਘ ਜੀ ਨੇ ਇਹ ਸ਼ਬਦ ਕਹੇ ਸੀ। ਉਸ ਤੋਂ ਬਾਅਦ ਜਦੋਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਈਸਵੀ ਦੇ ਵਿੱਚ ਜਲਿਆਂਵਾਲੇ ਬਾਗ ਦੀ ਘਟਨਾ ਹੋਈ ਸੀ ਤਾਂ ਪੰਜਾਬ ਦਾ ਇੱਕੋ ਇੱਕ ਰਾਜਾ ਸੀ ਜਿਸ ਨੇ ਕਿ ਅੰਗਰੇਜ਼ਾਂ ਦੇ ਖਿਲਾਫ ਬਹੁਤ ਵੱਡੇ ਐਕਟ ਲਏ ਸੀ, ਬਹੁਤ ਐਕਸ਼ਨ ਵੀ ਲਿਆ ਸੀ, ਉਹ ਸੀ ਰਾਜਾ ਮਹਾਰਾਜਾ ਰਿਪੂ ਦਮਨ ਸਿੰਘ।
ਇਹਨਾਂ ਤੋਂ ਇਲਾਵਾ ਹੋਰ ਕਿਸੇ ਨੇ ਅੱਗੇ ਆਉਣ ਦੀ ਹਿੰਮਤ ਨਹੀਂ ਸੀ ਕੀਤੀ। ਨਾਭੇ ਦਾ ਇਹ ਰਾਜਾ ਹੋਇਆ ਸੀ ਜਿਸ ਨੇ ਅੰਗਰੇਜ਼ਾਂ ਦੇ ਖਿਲਾਫ ਠੋਕ ਕੇ ਬੋਲੇ ਸੀ। ਜਦੋਂ ਮਹਾਰਾਜਾ ਰਿਪੂ ਦਮਨ ਸਿੰਘ ਜੀ ਨੇ ਜਲਿਆਂਵਾਲੇ ਬਾਗ ਤੇ ਹੋਏ ਅਤਿਆਚਾਰ ਕਰਕੇ ਜਿਹੜੇ ਲੋਕ ਜ਼ਖਮੀ ਸੀ ਉਹਨਾਂ ਦੇ ਲਈ ਚੰਦਾ ਇਕੱਠਾ ਕਰਨਾ ਸ਼ੁਰੂ ਕੀਤਾ, ਤਾਂ ਜਿਹੜਾ ਪਟਿਆਲੇ ਦਾ ਰਾਜਾ ਸੀ ਭੁਪਿੰਦਰ ਸਿੰਘ, ਉਸਨੇ ਅੰਗਰੇਜ਼ਾਂ ਦੇ ਨਾਲ ਮਿਲ ਕੇ ਮਹਾਰਾਜਾ ਰਿਪੂ ਦਮਨ ਸਿੰਘ ਜੀਆਂ ਦੇ ਇਸ ਕਾਰਜ ਤੇ ਰੋਕ ਲਵਾ ਦਿੱਤੀ ਸੀ। ਤੇ ਉਦੋਂ ਤੋਂ ਹੀ ਨਾਭੇ ਤੇ ਪਟਿਆਲੇ ਦੇ ਰਾਜੇ ਆਪਸ ਦੇ ਵਿੱਚ ਇੱਕ ਦੂਜੇ ਨੂੰ ਅੱਖਾਂ ਦਿਖਾਉਣ ਲੱਗ ਪਏ ਸੀ। ਤੇ ਜਿਹੜੇ ਅੰਗਰੇਜ਼ ਸੀ, ਅੰਗਰੇਜ਼ ਤਾਂ ਪਹਿਲਾਂ ਹੀ ਮਹਾਰਾਜਾ ਰਿਪੂ ਦਮਨ ਸਿੰਘ ਜੀਆਂ ਦੇ ਖਿਲਾਫ ਸੀ, ਉਹਨਾਂ ਨੇ ਮਹਾਰਾਜਾ ਰਿਪੂ ਦਮਨ ਸਿੰਘ ਜੀਆਂ ਦੇ ਖਿਲਾਫ ਬਹੁਤ ਵੱਡੇ ਵੱਡੇ ਐਕਸ਼ਨ ਵੀ ਲਏ। ਇਸ ਤੋਂ ਬਾਅਦ ਮਹਾਰਾਜਾ ਰਿਪੂ ਦਮਨ ਸਿੰਘ ਜੀ ਸਿੱਧਾ ਹੀ ਅੰਗਰੇਜ਼ਾਂ ਦੇ ਖਿਲਾਫ ਹੋ ਗਏ ਸੀ। ਉਹਨਾਂ ਨੇ ਸੜਕਾਂ ਤੇ ਆਣ ਕੇ ਲੋਕਾਂ ਦੇ ਨਾਲ ਪ੍ਰਦਰਸ਼ਨ ਵੀ ਕੀਤਾ ਸੀ। ਇਸ ਦੇ ਨਾਲ ਹੀ ਉਹਨਾਂ ਨੇ ਗੁਰਦੁਆਰਾ ਸੁਧਾਰ ਲਹਿਰ, ਅਕਾਲੀ ਲਹਿਰ ਤੇ ਗਦਰ ਲਹਿਰ ਦੇ ਲੋਕਾਂ ਦੀ ਬਹੁਤ ਖੁੱਲ੍ਹ ਕੇ ਮਦਦ ਕੀਤੀ ਸੀ ਤੇ ਆਪ ਵੀ ਮੋਰਚਿਆਂ ਦੇ ਵਿੱਚ ਜਾਂਦੇ ਰਹੇ ਸੀ। ਉੱਨੀ ਸੌ ਤੇਈ ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਧੱਕੇ ਦੇ ਨਾਲ ਮਹਾਰਾਜਾ ਰਿਪੂ ਦਮਨ ਸਿੰਘ ਜੀ ਨੂੰ ਗੱਦੀ ਤੋਂ ਉਤਾਰ ਦਿੱਤਾ ਤੇ ਦੇਹਰਾਦੂਨ ਭੇਜ ਦਿੱਤਾ ਸੀ। ਜਦੋਂ ਅੰਗਰੇਜ਼ਾਂ ਨੇ ਮਹਾਰਾਜਾ ਰਿਪੂ ਦਮਨ ਸਿੰਘ ਜੀ ਨੂੰ ਗੱਦੀ ਤੋਂ ਉਤਾਰ ਦਿੱਤਾ ਤਾਂ ਲੋਕਾਂ ਨੇ ਇਸ ਗੱਲ ਦਾ ਬਹੁਤ ਵਿਰੋਧ ਕੀਤਾ, ਕਿਉਂਕਿ ਜਿਹੜੇ ਮਹਾਰਾਜਾ ਰਿਪੂ ਦਮਨ ਸਿੰਘ ਸੀ ਇਹ ਸਿੱਧਾ ਹੀ ਮੋਰਚਿਆਂ ਦੇ ਵਿੱਚ ਵੀ ਜਾਂਦੇ ਸੀ। ਤਾਂ ਇੱਥੇ ਪੰਜਾਬ ਦੇ ਲੋਕਾਂ ਨੇ ਅੰਗਰੇਜ਼ਾਂ ਦੇ ਖਿਲਾਫ ਮੋਰਚੇ ਲਾਉਣੇ ਸ਼ੁਰੂ ਕਰ ਦਿੱਤੇ। ਹੁਣ ਜਦੋਂ ਇਸ ਗੱਲ ਦਾ ਪਤਾ ਅੰਗਰੇਜ਼ਾਂ ਨੂੰ ਲੱਗਦਾ ਹੈ ਤੇ ਅੰਗਰੇਜ਼ਾਂ ਨੇ ਪੰਜਾਬ ਦੇ ਆਮ ਲੋਕਾਂ ਦੇ ਬਹੁਤ ਜ਼ਿਆਦਾ ਜ਼ੁਲਮ ਵੀ ਕੀਤੇ ਸੀ। ਹੁਣ ਇਸ ਜ਼ੁਲਮ ਦੇ ਸਮੇਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪਾਂ ਦੀ ਬੇਅਦਬੀ ਵੀ ਹੋਈ। ਜਦੋਂ ਇਸ ਗੱਲ ਦਾ ਪਤਾ ਸਿੱਖਾਂ ਨੂੰ ਲੱਗਾ ਤਾਂ ਸਿੱਖ ਭਟਕ ਉੱਠੇ। ਹੁਣ ਇਹ ਮਾਮਲਾ ਸਿਆਸੀ ਤੋਂ ਧਾਰਮਿਕ ਮਾਮਲਾ ਬਣ ਚੁੱਕਾ ਸੀ ਤੇ ਜੈਤੋ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਿੱਖ ਸੰਗਤਾਂ ਇਕੱਠੀਆਂ ਹੋਈਆਂ। ਉਦੋਂ ਹੀ ਸਿੱਖਾਂ ਦੀ ਸਿਰਮੌਰ ਸੰਸਥਾ ਐਸ ਜੀ ਪੀ ਸੀ ਨੇ ਮਹਾਰਾਜਾ ਰਿਪੂ ਦਮਨ ਸਿੰਘ ਜੀ ਦੇ ਪੱਖ ਦੇ ਵਿੱਚ ਇੱਕ ਮਤਾ ਵੀ ਪੁਗਾਇਆ ਸੀ ਕਿ ਪੂਰੇ ਭਾਰਤ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਸਿੱਖਾਂ ਨੂੰ ਜੈਤੋ ਬੁਲਾਇਆ ਜਾਵੇ ਤੇ ਜੈਤੋ ਤੋਂ ਸਿੰਘਾਂ ਦੇ ਜਥੇ ਨਾਭੇ ਦੇ ਲਈ ਰਵਾਨਾ ਹੋਣੇ ਸ਼ੁਰੂ ਹੋ ਗਏ ਸੀ। ਜਦੋਂ ਇਹ ਜਥਾ ਨਾਭੇ ਦੇ ਲਈ ਰਵਾਨਾ ਹੁੰਦਾ ਸੀ, nabha ਪਹੁੰਚਣ ਤੇ ਜਾਂ ਰਾਸਤੇ ਦੇ ਵਿੱਚ ਹੀ ਕਈ ਸਿੰਘਾਂ ਨੂੰ ਬੰਦੀ ਬਣਾ ਲਿਆ ਜਾਂਦਾ ਸੀ ਤੇ ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਜ਼ੁਲਮ ਕੀਤੇ ਜਾਂਦੇ ਸੀ ਅੰਗਰੇਜ਼ਾਂ ਦੇ ਵੱਲੋਂ। ਮਹਾਰਾਜਾ ਰਿਪੂ ਦਮਨ ਸਿੰਘ ਤੋਂ ਸ਼ੁਰੂ ਹੋਏ ਇਸ ਮੋਰਚੇ ਨੇ ਬਹੁਤ ਵੱਡਾ ਰੂਪ ਧਾਰ ਲਿਆ ਸੀ। ਇਸ ਕਰਕੇ ਅੰਗਰੇਜ਼ਾਂ ਨੂੰ ਵੀ, ਬ੍ਰਿਟਿਸ਼ਾਂ ਨੂੰ ਵੀ ਇੱਥੇ ਝੁਕਣਾ ਪੈ ਗਿਆ ਸੀ ਤੇ ਉਸ ਸਮੇਂ ਹੀ ਸਿੱਖ ਗੁਰਦੁਆਰਾ ਐਟਕ ਹੋਂਦ ਦੇ ਵਿੱਚ ਆਇਆ ਸੀ। ਤੇ ਇਸ ਤੋਂ ਬਾਅਦ ਅੰਗਰੇਜ਼ਾਂ ਨੇ ਮਹਾਰਾਜਾ ਰਿਪੂ ਦਮਨ ਸਿੰਘ ਦੇ ਪੁੱਤਰ ਮਹਾਰਾਜਾ ਪ੍ਰਤਾਪ ਸਿੰਘ ਨੂੰ ਨਾਭੇ ਦੀ ਗੱਦੀ ਤੇ ਬਿਠਾ ਦਿੱਤਾ ਤੇ ਨਾਭੇ ਦਾ ਅਗਲਾ ਵਾਰਿਸ ਘੋਸ਼ਿਤ ਕਰ ਦਿੱਤਾ ਸੀ। ਤੇ ਮਹਾਰਾਜਾ ਰਿਪੂ ਦਮਨ ਸਿੰਘ ਜੀ ਦੇਹਰਾਦੂਨ ਤੋਂ ਅਵਚਲ ਨਗਰ ਨੰਦੇੜ ਸਾਹਿਬ ਚਲੇ ਗਿਆ ਸੀ। ਉੱਥੇ ਉਹਨਾਂ ਅੰਮ੍ਰਿਤਪਾਨ ਕੀਤਾ ਤੇ ਆਪਣਾ ਨਾਮ ਰਿਪੂ ਦਮਨ ਸਿੰਘ ਤੋਂ ਗੁਰਚਰਨ ਸਿੰਘ ਰੱਖ ਲਿਆ ਸੀ। ਅੱਜ ਵੀ ਐਸ ਜੀ ਪੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਘਟਨਾ ਦੀ ਯਾਦ ਦੇ ਵਿੱਚ ਹਰ ਸਾਲ ਨੌਂ ਸਤੰਬਰ ਨੂੰ nabha ਦਿਵਸ ਮਨਾਉਂਦੀ ਹੈ। ਸੋ ਇਹ ਸੀ ਨਾਭੇ ਦਾ ਇਤਿਹਾਸ, ਨਾਭੇ ਦੀ ਰਿਆਸਤ ਦਾ ਇਤਿਹਾਸ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਮੈਂ ਇੱਕ ਸ਼ਾਰਟ ਵੀਡੀਓ ਪਾਈ ਸੀ ਨਾਭੇ ਦੇ ਮਹਾਰਾਜਿਆਂ ਤੇ, ਉਸ ਵੀਡੀਓ ਦੇ ਵਿੱਚ ਮੈਂ ਸਿਰਫ ਜੀਂਦ ਰਿਆਸਤ ਤੋਂ ਸ਼ੁਰੂ ਹੋਏ ਮਹਾਰਾਜਿਆਂ ਦੇ ਬਾਰੇ ਦੱਸਿਆ ਸੀ। ਜਿਹੜੇ ਇਸ ਤੋਂ ਪਹਿਲਾਂ ਮਹਾਰਾਜੇ ਹੋਏ ਸੀ ਉਹਨਾਂ ਦੀ ਮੈਂ ਜਾਣਕਾਰੀ ਉਸ ਵੀਡੀਓ ਦੇ ਵਿੱਚ ਨਹੀਂ ਦਿੱਤੀ ਸੀ, ਇਸ ਕਰਕੇ ਮੈਂ ਫੁੱਲ ਵੀਡੀਓ ਇਹ ਡਿਟੇਲ ਦੇ ਵਿੱਚ ਪਾਈ ਹੈ। ਤੇ ਜੇਕਰ ਇਤਿਹਾਸ ਦੱਸਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਦੇ ਪਾਤਰ ਸਮਝਿਓ। ਇਸ ਜਾਣਕਾਰੀ ਨੂੰ ਪੰਜਾਬ ਦੇ ਹੋਰ ਵਾਸੀਆਂ ਤੱਕ ਜਰੂਰ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਨੂੰ ਨਾਭੇ ਦਾ ਇਤਿਹਾਸ ਪਤਾ ਲੱਗ ਸਕੇ। ਅੱਜ ਦੇ ਲਈ ਬਸ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਇਤਿਹਾਸਿਕ ਜਾਣਕਾਰੀ ਦੀ ਵੀਡੀਓ ਦੇ ਵਿੱਚ। ਧੰਨਵਾਦ।